ਪਲੇਅਰ gurjantsingh ਤੇ ਉਹਨਾਂ ਦੀ ਟੀਮ ਨੇ ਭਾਰਤ ਦੀ ਝੋਲੀ ਦੇ ਵਿੱਚ ਫਿਰ ਤੋਂ ਇੱਕ ਵਾਰ ਬ੍ਰੌਂਜ਼ ਮੈਡਲ ਪਾ ਦਿੱਤਾ ਤੇ ਜਿਹੜਾ ਪਰਿਵਾਰ ਦੇ ਵਿੱਚ ਜਿਹੜੀ ਖੁਸ਼ੀ ਦਾ ਮਾਹੌਲ ਹੈ ਉਹ ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਿਹਾ।
ਸਾਡੇ ਮਨ ਨੂੰ ਬੜੀ ਖੁਸ਼ੀ ਹੈ ਜੀ, ਸਾਡੀਆਂ ਪਰਮਾਤਮਾ ਨੇ ਅਰਦਾਸਾਂ ਪੂਰੀਆਂ ਕੀਤੀਆਂ ਤੇ ਬੱਚਿਆਂ ਦੀ ਜੋ ਹਾਰਡ ਵਰਕ ਸੀ, ਉਹਨਾਂ ਮਿਹਨਤ ਕੀਤੀ ਸੀ, ਉਹਨਾਂ ਨੂੰ ਪਰਮਾਤਮਾ ਨੇ ਫਲ ਦਿੱਤਾ। ਤੇ ਸਾਰਾ ਪਿੰਡ ਇੱਥੇ ਇਕੱਠਾ ਹੋ ਜਾਣਾ ਬਸ। ਅੱਗੇ ਘਰੋਂ ਘਰੀ ਸਾਰੇ ਦੇਖ ਰਹੇ ਸੀਗੇ ਤੇ ਹੁਣ ਸਾਰਾ ਪਿੰਡ ਇੱਥੇ ਇਕੱਠਾ ਹੋਊਗਾ।
ਸਾਂਭੀ ਸਾਂਭੀ ਨਹੀਂ ਜਾ ਰਹੀ, ਇਹਨਾਂ ਮਨ 'ਚ ਖੁਸ਼ੀ ਆ।
ਚਾਅ ਚੜ੍ਹ ਰਿਹਾ। ਜਦੋਂ ਪੁੱਤ ਘਰ ਆਵੇਗਾ ਕਿਸ ਤਰ੍ਹਾਂ ਜਸ਼ਨ ਮਨਾਏ ਜਾਣਗੇ?
ਮੈਂ ਨਾ ਭੰਗੜੇ ਪਾਵਾਂਗੇ, ਉਹ ਰਾਜਸਥਾਨ ਤੋਂ ਲਾ ਕੇ ਪਰੋਂ ਵੀ ਪਾਉਂਦੇ ਆ, ਪਿਛਲੇ ਸਾਲ ਐਰਕ ਵੀ ਪਾਉਂਦੇ ਆ।
ਪਲੇਅਰ gurjantsingh ਤੇ ਉਹਨਾਂ ਦੀ ਟੀਮ ਨੇ ਭਾਰਤ ਦੀ ਝੋਲੀ ਦੇ ਵਿੱਚ ਫਿਰ ਤੋਂ ਇੱਕ ਵਾਰ ਬ੍ਰੌਂਜ਼ ਮੈਡਲ ਪਾ ਦਿੱਤਾ ਤੇ ਜਿਹੜਾ ਪਰਿਵਾਰ ਦੇ ਵਿੱਚ ਜਿਹੜੀ ਖੁਸ਼ੀ ਦਾ ਮਾਹੌਲ ਹੈ ਉਹ ਸਾਫ਼ ਤੌਰ ਤੇ ਦੇਖਣ ਨੂੰ ਮਿਲ ਰਿਹਾ। ਤਸਵੀਰਾਂ ਤੁਸੀਂ gurjantsingh ਦੇ ਘਰ ਦੀਆਂ ਦੇਖ ਸਕਦੇ ਹੋ ਕਿ ਪੂਰਾ ਪਿੰਡ ਹੀ ਜਿਹੜਾ ਇੱਥੇ ਇਕੱਠ- ਇਕੱਠਾ ਹੋਇਆ ਹੈ ਤੇ ਜਿਹੜਾ ਜਸ਼ਨ ਦੇ ਮਾਹੌਲ ਹੈ ਉਹ ਦੇਖਣ ਨੂੰ ਮਿਲ ਰਹੇ ਨੇ ਤੇ ਪਰਿਵਾਰ ਦੇ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਪਰਿਵਾਰ ਦੇ ਵਿੱਚ ਪਿੰਡ ਵਾਸੀ ਜਿਹੜੇ ਨੇ ਉਹ ਮੌਜੂਦ ਹੋ ਆ ਰਹੇ ਨੇ ਕਿਉਂਕਿ ਖੁਸ਼ੀ ਦਾ ਜਿਹੜਾ ਮਾਹੌਲ ਹੈ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਭਾਰਤ ਦੇਸ਼ ਦੇ ਝੋਲੀ ਦੇ ਵਿੱਚ ਇੱਕ ਵਾਰ ਫਿਰ ਤੋਂ ਜਿਹੜਾ ਬ੍ਰਾਊਨ ਮੈਡਲ ਪਾਇਆ। gurjantsingh ਦੇ ਫਾਦਰ ਸਾਹਿਬ ਸਾਡੇ ਨਾਲ ਮੌਜੂਦ, ਗੱਲਬਾਤ ਕਰ ਲੈ। ਫਾਦਰ ਸਾਹਿਬ, ਬੜੀ ਖੁਸ਼ੀ ਦੀ ਗੱਲ ਹੈ, ਕੀ ਕਹਿਣਾ ਚਾਹੋਗੇ ਪਹਿਲਾਂ ਤਾਂ ਇਹ?
ਸਾਡੇ ਮਨ ਨੂੰ ਬੜੀ ਖੁਸ਼ੀ ਹੈ ਜੀ, ਸਾਡੀਆਂ ਪਰਮਾਤਮਾ ਨੇ ਅਰਦਾਸਾਂ ਪੂਰੀਆਂ ਕੀਤੀਆਂ ਤੇ ਬੱਚਿਆਂ ਦੀ ਜੋ ਹਾਰਡ ਵਰਕ ਸੀ, ਉਹਨਾਂ ਮਿਹਨਤ ਕੀਤੀ ਸੀ, ਉਹਨਾਂ ਨੂੰ ਪਰਮਾਤਮਾ ਨੇ ਫਲ ਦਿੱਤਾ ਵਾ।
ਜਦੋਂ ਮੈਚ ਦੇਖ ਰਹੇ ਸੀ, ਅਸੀਂ ਵੀ ਤੁਹਾਡੇ ਨਾਲ ਮੈਚ ਦੇਖ ਰਹੇ ਸੀ, ਜਦੋਂ ਲੀਡ ਸਪੇਨ ਨੂੰ ਮਿਲੀ ਸੀ ਤੇ ਬੜਾ ਇੱਕ ਦਿਲ ਨੂੰ ਨਾ ਹੌਲ ਪੈ ਰਿਹਾ ਸੀ, ਮਗਰ ਜਦੋਂ ਹੁਣ ਜਿੱਤ ਹਾਸਿਲ ਹੋਈ ਹੈ ਬੜੀ ਖੁਸ਼ੀ ਵਾਲਾ ਮਾਹੌਲ ਬਣਿਆ ਪਿਆ।
ਸਾਡੇ ਵੇਖੋ ਜਦੋਂ ਸਾਹ ਰੁਕੇ ਸੀ, ਜਦੋਂ ਉਹਨਾਂ ਗੋਲ ਕਰਦਾ ਸੀ, ਅਸੀਂ ਤੇ ਪਰਮਾਤਮਾ ਅਗਾੜੀ ਇਹੋ ਅਰਦਾਸ ਕਰਦੇ ਹਾਂ ਵੀ ਬਰਾਬਰ ਹੋ ਗਿਆ। ਜਦੋਂ ਬਰਾਬਰ ਹੋ ਗਿਆ ਫਿਰ ਸਾਡੇ ਮਨ ਨੂੰ ਥੋੜ੍ਹਾ ਜਿਹਾ ਧਰਵਾਸ ਵੱਜਾ। ਜਦੋਂ ਫਿਰ ਦੋ ਇੱਕ ਦੀ ਲੀਡ ਹੋ ਗਈ, ਫਿਰ ਸਾਡੇ ਮਨ ਨੂੰ ਪੂਰੀ ਖੁਸ਼ੀ ਹੋ ਗਈ।
ਹੁਣ ਫਿਰ ਜਸ਼ਨ ਕਿਸ ਤਰ੍ਹਾਂ ਮਨਾਏ ਜਾਣਗੇ? ਪੂਰਾ ਪਿੰਡ ਜਿਹੜਾ ਖੁਸ਼ ਹੈ।
ਜਸ਼ਨ ਵੇਖੋ, ਸਾਰੀਆਂ ਜਨਤਾ ਆ ਰਹੀ ਹੈਗੀ, ਸਾਰਾ ਪਿੰਡ ਇੱਥੇ ਇਕੱਠਾ ਹੋ ਜਾਣਾ ਬਸ। ਅੱਗੇ ਘਰੋਂ ਘਰੀ ਸਾਰੇ ਦੇਖ ਰਹੇ ਸੀਗੇ ਤੇ ਹੁਣ ਸਾਰਾ ਪਿੰਡ ਇੱਥੇ ਇਕੱਠਾ ਹੋਊਗਾ, ਸਾਰੇ ਰਿਸ਼ਤੇਦਾਰ ਆਉਣਗੇ, ਸਾਰੇ ਵਧਾਈਆਂ ਮਿਲਣਗੀਆਂ, ਚਾਰ ਫਿਰ ਖੁਸ਼ੀਆਂ ਖੁਸ਼ੀਆਂ ਬਸ।
ਜਦੋਂ ਮੈਚ ਸ਼ੁਰੂ ਹੋਣਾ ਸੀ ਉਦੋਂ ਕੀ ਸੋਚ ਰਹੇ ਸੀ, ਹੁਣ ਕੀ ਸੋਚ ਰਹੇ ਹੋ?
ਉਦੋਂ ਸਾਡੇ ਦੇ ਕੀ ਕਹਿੰਦੇ ਵੀ ਉਹ ਅਜੇ ਵਿੱਚ ਜਾਏ ਸਾਹ ਰੁਕੇ, ਸਾਡੇ ਪਤਾ ਨਹੀਂ ਕੀ ਹੋਣਾ ਵਾ, ਪਰ ਸਾਡਾ ਜਿਹੜਾ ਕੰਫੀਡੈਂਸ ਅੰਦਰੋਂ ਸੀ ਨਾ, ਉਹ ਸਾਡਾ ਹੈਗਾ ਹੀ। ਹੌਸਲੇ ਬੁਲੰਦ ਸੀ ਵੀ ਪ੍ਰਮਾਤਮਾ ਕਿਰਪਾ ਕਰੂਗਾ, ਰੱਬ ਸਾਡੇ ਨਾਲ ਹੀ।
ਗੁਰਜੰਟ ਵੀਰ ਨਾਲ ਪਹਿਲਾਂ ਗੱਲ ਹੋਈ ਸੀ ਮੈਚ ਤੋਂ ਪਹਿਲਾਂ?
ਹੋਈ ਸੀ, ਕੱਲ੍ਹ ਵੀ ਹੋਈ ਸੀਗੀ, ਸਵੇਰੇ ਹੋਈ ਆ।
ਕੀ ਗੱਲ ਹੋਈ ਸੀ?
ਅਸੀਂ ਕਿਹਾ ਤਗੜੇ ਹੋ ਜਾਓ, ਪੂਰਾ ਭਾਰਤ ਤੁਹਾਡੇ ਨਾਲ ਆ, ਪੂਰਾ ਇੰਡੀਆ ਇੱਕ ਸੌ ਚਾਲੀ ਕਰੋੜ ਦੀ ਸਾਡੀ ਆਬਾਦੀ ਹੈਗੀ, ਪੂਰਾ ਦੇਸ਼ ਤੁਹਾਡੇ ਨਾਲ ਆ। ਜਿਹੜੇ ਬਾਹਰ ਕੰਟਰੀਆਂ ਸਾਡੀਆਂ ਬਾਹਰ ਬੈਠੇ ਭੈਣ ਭਰਾ, ਉਹ ਵੀ ਅਰਦਾਸਾਂ ਇਹਨਾਂ ਦੀਆਂ ਕਰਨ ਡਏ। ਪਤਾ ਨਹੀਂ ਕਿੰਨੇ ਫੋਨ ਆਉਣ ਡੇ, ਮੇਰੇ ਕੋਲ ਫੋਨ ਚੁੱਕਿਆ ਨਹੀਂ ਜਾਂਦਾ, ਗੱਲ ਨਹੀਂ ਹੋਣ ਡਈ ਅਜੇ। ਬਹੁਤ ਵਧਾਈਆਂ ਮਿਲਦੀਆਂ ਹੋਗੀਆਂ।
ਸੋ gurjantsingh ਦੇ ਦਾਦਾ ਜੀ ਵੀ ਜਿਹੜੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣੇ। ਦਾਦਾ ਜੀ, ਕਿੰਨੀ ਕੁ ਖੁਸ਼ੀ ਵਾਲਾ ਮਾਹੌਲ ਦੇਖਣ ਨੂੰ ਮਿਲਿਆ, ਪੂਰਾ ਚਾਅ ਚੜ੍ਹ ਰਿਹਾ।
ਸਾਂਭੀ ਸਾਂਭੀ ਨਹੀਂ ਜਾ ਰਹੀ, ਇਹਨਾਂ ਮਨ 'ਚ ਖੁਸ਼ੀ ਆ। ਉਹ ਤਾਂ ਥੋੜ੍ਹਾ ਜਿਹਾ ਮਨ ਡੋਲਿਆ ਸੀ ਜਦੋਂ ਇੱਕ ਵਾਰ
ਜਦੋਂ ਸਪੇਨ ਇੱਕ ਗੋਲ ਵੱਧ ਕਰ ਰਿਹਾ, ਡੋਲਦਾ ਮਨ।
ਡੋਲਿਆ ਸੀ ਮਨ ਆ, ਤੇ ਹੁਣ ਤੇ ਇੰਨੀ ਖੁਸ਼ੀ ਸਾਂਭੀ ਨਹੀਂ ਜਾ ਰਹੀ।
ਹੁਣ ਜਦੋਂ ਪੁੱਤ ਘਰ ਆਵੇਗਾ, ਕਿਸ ਤਰ੍ਹਾਂ ਜਸ਼ਨ ਮਨਾਏ ਜਾਣਗੇ?
ਮੈਂ ਨਾ ਭੰਗੜੇ ਪਾਵਾਂਗੇ, ਰਾਜਸਥਾਨ ਤੋਂ ਲਾ ਕੇ ਪਰੋਂ ਵੀ ਪਾਉਂਦੇ ਆ, ਪਿਛਲੇ ਸਾਲ ਐਰਕ ਵੀ ਪਾਉਂਦੇ ਆਵਾਂਗੇ।
ਸੋ ਇਹ gurjantsingh ਦੀ ਫੈਮਿਲੀ ਆ ਤੇ ਪੂਰਾ ਜਿਹੜਾ ਪਿੰਡ ਆ ਉਹ ਇਕੱਠਾ ਹੋਇਆ ਪਿਆ, ਜਿਹੜਾ ਜਸ਼ਨ ਦੇ ਮਾਹੌਲ ਹੈ ਉਹ ਦੇਖਣ ਨੂੰ ਮਿਲ ਰਿਹਾ, ਕਿਉਂਕਿ ਖੁਸ਼ੀ ਹੈ, ਕਿਉਂਕਿ ਇਸ ਐਡੀ ਵੱਡੇ ਲੈਵਲ ਦੇ ਉੱਤੇ ਜਿਹੜਾ ਬ੍ਰਾਊਨ ਮੈਡਲ ਲਿਆਉਣਾ ਬੜੀ ਖੁਸ਼ੀ ਵਾਲੀ ਗੱਲ ਹੁੰਦੀ ਹੈ, ਬੜੇ ਚਾਵਾਂ ਵਾਲੀ ਗੱਲ ਹੁੰਦੀ ਹੈ। ਤੇ ਜਿਹੜੇ ਚਾਅ ਨੇ ਉਹ ਸਾਫ਼ ਤੌਰ ਤੇ ਤੁਹਾਨੂੰ ਪਰਿਵਾਰ ਦੇ ਦਿਖ ਰਹੇ ਨੇ ਤੇ ਪਰਿਵਾਰ ਜਿਹੜਾ ਜਸ਼ਨ ਮਨਾ ਰਿਹਾ, ਜਿਹੜੇ ਖੁਸ਼ੀ ਹੈ, ਜਿਹੜੇ ਛੋਟੇ ਛੋਟੇ ਬੱਚੇ ਪਿੰਡ ਦੇ ਜਿਹੜੇ ਵਾਸੀ ਨੇ ਇੱਥੇ ਪਹੁੰਚੇ ਹੋਏ ਨੇ ਤੇ ਜਿਹੜੀਆਂ ਵਧਾਈਆਂ ਨੇ ਉਹ ਦੇ ਰਹੇ ਨੇ। gurjantsingh ਦੇ ਜਿਹੜੇ ਭਾਬੀ ਜੀ ਵੀ ਉਹ ਵੀ ਮੌਜੂਦ ਨੇ। ਕੀ ਕਹਿਣਾ ਚਾਹੋਗੇ ਜੀ, ਕਿੰਨੀ ਖੁਸ਼ੀ ਬੇਟਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਖੇਡਿਆ ਚਾਚੂ ਨੇ।
ਮੈਚ ਦੇਖਿਆ ਪੂਰਾ?
ਹਾਂਜੀ।
ਸੋ ਬੋਲ ਕੇ ਜਿਹੜੇ ਗਾਣ ਗਾਏ ਜਾ ਰਹੇ ਆ, ਬੜੀ ਖੁਸ਼ੀ ਵਾਲਾ ਮਾਹੌਲ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਖੁਸ਼ੀ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਜਦੋਂ ਜੇਤੂ gurjantsingh ਜਦੋਂ ਘਰ ਆਵੇਗਾ ਉਦੋਂ ਵੀ ਇਸ ਤਰ੍ਹਾਂ ਦੇ ਜਸ਼ਨ ਵੇਖਣ ਨੂੰ ਮਿਲਣਗੇ ਤੇ ਹੁਣ ਵੀ ਜਿਹੜੇ ਜਸ਼ਨ ਆ ਉਹ ਦੇਖਣ ਨੂੰ ਮਿਲ ਰਿਹਾ। ਇਹ gurjantsingh ਦੇ ਪਰਿਵਾਰ ਦੀਆਂ ਜਿਹੜੀਆਂ ਖੁਸ਼ੀਆਂ ਨੇ, ਪਿੰਡ ਵਾਸੀ ਤੇ ਪਰਿਵਾਰ ਜਿਹੜੇ ਮਿਲ ਕੇ ਖੁਸ਼ੀਆਂ ਮਨਾ ਰਹੇ ਨੇ, ਮਨਾ ਮਨਾਉਣ ਵੀ ਕਿਉਂ ਨਾ, ਕਿਉਂਕਿ ਐਡੀ ਵੱਡੇ ਲੈਵਲ ਦੀ ਜਿਹੜੀ ਖੁਸ਼ੀ ਹੈ ਘਰ ਦੇ ਵਿੱਚ ਆਈ ਆ। ਸੋ ਇਹ ਖੁਸ਼ੀਆਂ ਤੁਹਾਨੂੰ summer news ਤੇ ਖਾਸ ਤੌਰ ਤੇ ਦਿਖਾ ਰਿਹਾ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ ਦਾ, summer news ਅੰਮ੍ਰਿਤਸਰ।